18 ਜੂਨ ਨੂੰ ਤੇਜ਼ ਹਨੇਰੀ ਦਾ ਅਲਰਟ, ਪੂਰਾ ਹਫ਼ਤਾ ਪੈ ਸਕਦਾ ਹੈ ਮੀਂਹ। ਐਸਡੀਐਮ ਦਫ਼ਤਰ 'ਚ ਹੋਏ 25 ਲੱਖ ਰੁਪਏ ਦੇ ਰਿਸ਼ਵਤ ਕਾਂਡ ਮਾਮਲੇ 'ਚ ਆਇਆ ਹੈ ਨਵਾਂ ਮੋੜ। ਪੰਜਾਬ 'ਚ ਵਾਪਰਿਆ ਦਰਦਨਾਕ ਹਾਦਸਾ, ਤਿੰਨ ਕਾਰਾਂ ਦੀ ਭਿਆਨਕ ਟੱਕਰ ਨੇ ਲਈ ਦੋ ਲੋਕਾਂ ਦੀ ਜਾਨ। ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਇੰਸਟਾਗ੍ਰਾਮ ਅਕਾਊਂਟ ਹੋਇਆ ਹੈ ਬੈਨ। ਕੇਦਾਰਨਾਥ 'ਚ ਹੈਲੀਕਾਪਟਰ ਕ੍ਰੈਸ਼, 7 ਲੋਕਾਂ ਦੇ ਮਾਰੇ ਜਾਣ ਦਾ ਖਦਸ਼ਾ। ਕਰੋਨਾ ਦੇ ਵਧਾਈ ਚਿੰਤਾ, ਸੂਬੇ ਦੇ ਵਿੱਚ ਮਿਲੇ ਨੇ 43 ਨਵੇਂ ਮਾਮਲੇ, ਹੁਣ ਤੱਕ ਕੁੱਲ 27 ਲੋਕਾਂ ਦੀ ਹੋ ਚੁੱਕੀ ਹੈ ਮੌਤ। ਹਰਭਜਨ ਤੋਂ ਬਾਅਦ ਅਸ਼ੋਕ ਮਿੱਤਲ ਨੇ ਵੀ ਸੰਜੀਵ ਅਰੋੜਾ ਨੂੰ ਜਿਤਾਉਣ ਲਈ ਮੰਗੀਆਂ ਵੋਟਾਂ। ਲਵ ਮੈਰਿਜ ਮਗਰੋਂ ਪਤਨੀ ਦਾ ਕਤਲ ਕਰਨ ਵਾਲਾ ਪਤੀ ਨੇਪਾਲ ਭੱਜਣ ਦੀ ਤਿਆਰੀ 'ਚ ਸੀ, ਪੁਲਿਸ ਨੇ ਕੀਤਾ ਹੈ ਗ੍ਰਿਫਤਾਰ। 12ਵੀਂ ਰਾਸ਼ਟਰੀ ਗੱਤਕਾ ਚੈਂਪੀਅਨਸ਼ਿਪ ਤੇ ਪੰਜਾਬ ਦਾ ਦਬਦਬਾ, ਮੁੰਡੇ ਕੁੜੀਆਂ ਦੀਆਂ ਟੀਮਾਂ ਨੇ ਜਿੱਤੇ ਓਵਰਆਲ ਖਿਤਾਬ। ਟਰੰਪ ਨੇ ਈਰਾਨ ਨੂੰ ਪਰਮਾਣੂ ਸਮਝੌਤਾ ਕਰਨ ਦਾ ਦਿੱਤਾ ਦੂਜਾ ਮੌਕਾ।